ਹੋ ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਸੋ ਹੂੰ ਕੁਰਸੋ ਝੱਟੀ ਦੁੱਧ ਡਿੱਠੇ ਸੱਚੇ ਬਾਤਸ਼ਾਹ ਮਲ ਜਨਮ ਜਨਮ ਨਦੀ ਕੱਟੀ ਸੱਜਣ ਸੱਚਾ ਬਾਤਸ਼ਾਹ ਸਿਰਸ਼ੋ ਹਾਂਦੇ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਰੀਸਾ ਸੁਜਣ ਸੱਚਾ ਬਾਦਸ਼ਾਹ ਸਿਰਸਾ ਦਾਸ਼ਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਗਾਵੀ ਸਾਹ ਸਤਨਾ ਰੀ ਮਹੱਲਾ ਪਹਿਲਾ ਜੀਵ ਤੀਰ ਨਾਈ ਮਨ ਆਨੰਦ ਹੈ i nae. ਸਿਰ ਜੀ ਤਿੰਨ ਗੋਈ ਪਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੈ ਕੋਈ ਆਪੇ ਕਰ ਵੇਖੈ ਸਿਰ ਸਿਰ ਲੇਖੈ ਅਪੇ ਸੁਰਤ ਬੁਝਾਈ ਨਾਨਕ ਸਾਹਿਬ ਅਗਮ ਗੋਚਰ ਜੀਵ ਸੱਚੀ ਨਹੀਂ ਤੁਸਰ ਅਵਰ ਨ ਕੋਇ ਆਇਆ ਜੈਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜੀਓ ਗੁਰਪਰਮ ਚੁਕਾਏ ਅਕਥ કહਾਈ ਸਚ ਮਹ ਸਚ ਸਮਾਣਾ ਆਪ ਉਪਾਇ ਆਪ ਸਮਾਏ ਹੁਕਮੀ ਹੁਕਮੁ ਪਛਾਣਾ ਸਚੀ ਵਡਿਆਈ ਗੁਰ ਤੇ ਪਾਈ ਤੂੰ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾਮ ਤੇਰੇ ਵਡਿਆਈ ਤੂੰ ਸੱਚਾ ਸਿਰਜਣਹਾਰ ਅਲੋਖ ਸਿਰੰਧਿਆ ਜੀਓ ਇੱਕ ਸਾਹਿਬ ਦੁਇ ਰਾਹ ਵਾਦ ਵਦੰਦਿਆ ਜੀਓ ਦੁਇ ਰਾਹ ਚਲਾਈ ਹੁਕਮ ਸਬਾਈ ਜਨਮ ਮੁ ਆਵ ਸੰਸਾਰ ਨਾਮ ਬਿਨਾ ਨਾਹੀ ਕੋ 베ਲੀ ਬਿਖਲਾਦੀ ਸਿਰ ਭਾਰਾ ਹੁਕਮੀ ਆਇ ਹੁਕਮ ਨ ਬੂਝੈ ਹੁਕਮ ਸਵਾਰਨ ਹਾਰਾ ਨਾਨਕ ਸਾਹਿਬ ਸ਼ਬਦ ਸਿੰਗਾਪੈ ਸੱਚਾ ਸਿਰਜਣਹਾਰਾ ਭਗਤ ਬਦ ਸੁਹਾਇ ਜੀਓ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਓ ਰਸਨ ਰਸਾਈ ਨਾਮ ਤਿਸਾਈ ਗੁਰ ਕਾ ਸ਼ਬਦ ਵਿਕੋਣੇ 파ਰਸ ਪਰਸਿਆ 파ਰਸ ਹੋਏ ਜੋ ਤਿਰੈ ਮਨ ਭਾਣੇ ਅਮਰ ਪਦ ਪਾਇਆ ਆਪ ਗਵਾ ਲੋ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਸੱਚ ਕੀ ਵਾਪਾਰੀ ਭੂਖ ਪਿਆਸ ਆਥ ਕਿਉਂ ਡਰ ਜਾਏ ਸਾ ਜੀਓ ਸਤਿਗੁਰੂ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸਚ ਨਾਮ ਧਾਈ ਸਚ ਚਵਾਈ ਗੁਰੂ ਮੁਖ ਸਾਚ ਪਛਾਣ ਦਿਨ ਨਾਥ ਦਇਆਲ ਨਿਰੰਜਨ ਅਨ ਦੇ ਨਾਮ ਵਖਾਣਾ ਕਰਨੀ ਕਾਰ ਸੁਨੋ ਨਾਮ ਨਿਵਾਰੀ ਕਰਨੀ ਕਾਰ ਤੁਰ ਹੋ ਫੁਰਮਾਈ ਆਪ ਮੁਆ ਮਨ ਮਾਰੀ ਸਿਸ਼ਨਾ ਨਾਮ ਨਿਵਾਰੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਹਟਲ ਗੁਰ ਸੇਵੀਐ ਹਨ ਇਸ ਸਹਜ ਸੁਭਾਅ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਇ ਸਿਫਤ ਖਸਮ ਦੀ ਨੂਰ ਅਰਸੋ ਹਉ ਕਰਸੋ ਝਟੀਐ ਦੁਦਿੱਠੇ ਸੱਚੇ ਬਾਤਸ਼ਾਹ ਮਲ ਜਨਮ ਜਨਮ ਦੀ ਕੱਟੀਏ ਸੱਜਣ ਸੱਚਾ ਬਾਤਸ਼ਾਹ ਸਿਰਸ਼ਾ ਹਾਂਦੈ ਜਿਸ ਪਾਸ ਬਹਟਿਆ ਸੋਹੀਐ ਸਬਨੋ ਗਾਵੀ ਸਾ ਸਜਣ ਸੱਚਾ ਬਾਤਸ਼ਾਹ ਸਿਰ ਸ਼ਾਂਦੈ ਸਾ ਜਿਸ ਪਾਸ ਵਹਿਠਿਆ ਸੋਹੀਐ ਸਬਨੋ ਗਾਵੀ ਸਾ ਤੋ ਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਦਨਸਰੀ जीवा तीरना ਨਾਈ ਮਨ ਆਨੰਦ ਹੈ ਜੀਓ ਸੱਚ ਸੱਚਾ ਨਾਉ ਗੁਣ ਗੋਵਿੰਦ ਹੈ ਜੀਓ ਗੁਰ ਗਿਆਨ ਅਪਾਰ ਸਿਰਜਣਹਾਰ ਜਿਨ ਸਿਰਜੀ ਤਨ ਗੋਈ ਪਰਵਾਣਾ ਜੀਵ ਸੱਚੀ ਨਹੀ ਤੁਸਰ ਅਵਰ ਨ ਕੋਇ ਆਇ ਜਾਏ ਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜੀਓ ਗੁਰਪਰਮ ਚੁਕਾਏ ਅਕਥ કહਾਈ ਸਚ ਮਹਿ ਸਾਚ ਸਮਾਣਾ ਆਪ ਉਪਾਏ ਆਪ ਸਮਾਏ ਹੁਕਮੇ ਹੁਕਮੁ ਪਛਾਣਾ ਸਚੀ ਵਡਿਆਈ ਗੁਰ ਤੇ ਪਾਈ ਤੂ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾੰਤਿ ਰਵਡਿਆਈ ਤੂੰ ਸੱਚਾ ਸਿਰਜਣਹਾਰ ਅਲੱਖ ਸਿਰੰਧਿਆ ਜੀਉ ਇਕ ਸਾਹਿਬ ਦੁਇ ਰਾਹ ਦੰਦਿਆ ਜੀਓ ਦੁਇ ਰਾਜ ਲਾਏ ਹੁਕਮ ਸਬਾਏ ਜਨਮ ਮੁਆ ਸੰਸਾਰ ਨਾਮ ਬਿਨਾ ਨਾਹੀ ਕੋ ਬੇਲੀ ਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨਾ ਬੂਝੈ ਹੁਕਮ ਸਵਾਰਨ ਹਾਰਾ ਸਿਰਜਣਹਾਰਾ ਭਗਤ ਸੋਹ ਹੈ ਦਰਬਾਰ ਸ਼ਬਦ ਸੁਹ ਰਸਨ ਰਸਾਇ ਜੀਓ ਰਸਨ ਰਸਾਈ ਨਾਮ ਤਿਸਾਈ ਗੁਰ ਕਾ ਸ਼ਬਦ ਵਿਕੋਣੇ ਆਰਸ ਪਰਸਿਆ ਪਾਰਸ ਹੋਏ ਜੋ ਤੀਰੈ ਮਨ ਭਾਣੀ ਅਮਰ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਕੇ ਵਪਾਰੀ ਭੁੱਖ ਪਿਆਸ ਆਥ ਕਿਉਂ ਡਰ ਜਾਏ ਸਾ ਜੀਓ ਸਤਿਗੁਰੂ ਪੁੱਛੋ ਜਾਏ ਸੱਚ ਨਾਮ ਧਿਆਈ ਸੱਚ ਚਵਾਈ ਗੁਰਮੁਖ ਸਾਚ ਪਛਾਣ ਦਿਨੋ ਨਾਥ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਨੀ ਕਾਰ ਤੁਰੋ ਸੋ ਨਾਮ ਨਿਵਾਰੀ ਕਰਨੀ ਕਾਰ ਤੁਰ ਹੋ ਫੁਰਮਾਈ ਆਪਮਵਾ ਮਨ ਮਾ Традиционно.